ਤੁਹਾਨੂੰ ਟੁਲੇ ਨਾ ਸਰ ਦਾ ਕੁੜਪਰਾ ਇਰੀਜੀ ਚ ਹੈਰੀਨ ਬ੍ਰਾਂਡ ਹੋਈ ਹੈ ਸਰ ਕੀ ਸਾਰਾ ਮਸਲਾ ਹੈ ਕਿ ਕਿੰਨੇ ਬਣਾਏ ਨੇ ਕਿੱਧਰ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੋਧ ਮੁਹਿੰਮ ਚਲਾਈ ਗਈ ਹੈ ਉਸ ਮੁਹਿੰਮ ਦੇ ਅਧੀਨ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸੀ ਵੱਲੋਂ ਜੋ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਕੱਲ ਪੀਰਕੋਟ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਗਈ ਸੀ ਇਸ ਦੌਰਾਨ ਕੱਲ ਮੋਗਾ ਰੋਡ ਕੋਟਕਪੂਰਾ ਵਿੱਚ ਸੀਆਈਏ ਦੀ ਟੀਮ ਜਿਸ ਦਾ ਇੰਚਾਰਜ ਜਿਹੜਾ ਏਐਸਏ ਸੁਖਪਾਲ ਸਿੰਘ ਸੀ ਵੱਲੋਂ ਸ਼ੱਕੀ ਪਰਸ਼ਾਨ ਦੀ ਚੈਕਿੰਗ ਕੀਤੀ ਜਾ ਰਹੀ ਸੀ ਜੋ ਦੌਰਾਨੇ ਚੈਕਿੰਗ ਦੋ ਵਿਅਕਤੀ ਜਿਨ੍ਹਾਂ ਦਾ ਨਾਮ ਮਨਪ੍ਰੀ ਸਿੰਘ ਅਰਫ ਮਨੀ ਤੇ ਅਸ਼ੋਕ ਕੁਮਾਰ ਅਸ਼ੋਕ ਦੋਨੋਂ ਵਾਸੀ ਕੋਟਕਪੂਰਾ ਰਿਆ ਜਿਹੜੇ ਐਕਟਵਾ ਤੇ ਸਵਾਰ ਸੀ ਇਹਨਾਂ ਨੂੰ ਚੈੱਕ ਕੀਤਾ ਗਿਆ ਤੇ ਦੌਰਾਨੇ ਚੈਕਿੰਗ ਇਹਨਾਂ ਦੀ ਐਕਟਵਾ ਦੀ ਸੀਟ ਦੇ ਥੱਲੇੋਂ 50 ਗ੍ਰਾਮ ਜਿਹੜਾ ਹੈਰੋਇਨ ਬਰਾਮਦ ਹੋਈ ਹੈ ਉਹਦੇ ਨਾਲ ਇੱਕ ਧਰਮ ਕੰਪਿਊਟਰ ਕੰਡਾ ਤੇ 10000 ਰੁਪਏ ਡਰਗ ਮਨੀ ਵੀ ਬਰਾਮਦ ਹੋਈ ਹੈ ਜੋ ਇਹਨਾਂ ਨੂੰ ਬਰਾਮਦ ਦਾ ਹੈਰੋਇਨ ਸਮੇਤ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਉਪਰੰਤ ਇਹਨਾਂ ਪਾਸੋਂ ਬੈਕਵਰਡ ਤੇ ਫਾਰਵਰਡ ਲਿੰਕਸ ਬਾਰੇ ਵੀ ਪਤਾ ਜੋਇ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਦਾ ਵੀ ਇਹਨਾਂ ਬਾਰੇ ਕੋਈ ਹੋਰ ਖੁਲਾਸੇ ਹੋਣਗੇ ਉਹ ਆਪ ਜੀ ਦੱਸ ਸਕਦੇ ਆ